Sant Ki Sangat TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜੈਨੀ ਗੌਰਵ ਗਰਗ ਸ਼ੇਰਪੁਰ ਵੱਲੋਂ ਪਿਆਰ ਭਰੀ ਨਮਸਕਾਰ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਤਖਤ ਸ੍ਰੀ ਦਮਦਮਾ ਸਾਹਿਬ, Talwandi Sabho, ਜ਼ਿਲ੍ਹਾ ਬਠਿੰਡਾ, ਜਿੱਥੇ ਵਿਸਾਖੀ ਦਾ ਪਵਿੱਤਰ ਦਿਹਾੜਾ ਬਹੁਤ ਹੀ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਇਸ ਮੇਲੇ ਦੌਰਾਨ ਸ਼੍ਰੀਮਾਨ ਮਹੰਤ ਜਮਨਾ ਦਾਸ ਜੀ, ਡੇਰਾ ਬਾਬਾ ਕਿਸ਼ਨ ਦਾਸ ਜੀ ਦੁੰਨੇਵਾਲਾ, ਮੀਤ ਪ੍ਰਧਾਨ ਪ੍ਰਾਚੀਨ ਉਦਾਸੀਨ ਮਹਾਮੰਡਲ ਰਜਿਸਟਰਡ ਪੰਜਾਬ ਵੱਲੋਂ ਹਰ ਸਾਲ ਦੀ ਤਰ੍ਹਾਂ ਸਮੂਹ ਸੰਗਤ ਦੇ ਸਹਿਯੋਗ ਨਾਲ ਅਤੇ ਆਪਣੇ ਗੁਰਭਾਈਆਂ ਦੇ ਸਹਿਯੋਗ ਨਾਲ ਵਿਸ਼ਾਲ ਲੰਗਰ ਲਗਾਇਆ ਗਿਆ। ਤਖਤ ਸ੍ਰੀ ਦਮਦਮਾ ਸਾਹਿਬ ਦੇ ਮੇਨ ਲੰਗਰ ਹਾਲ ਵਿੱਚ ਕੀਤੇ ਗਏ ਪ੍ਰਬੰਧਾਂ ਮੌਕੇ ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਲੰਗਰ ਛਕਿਆ, ਉੱਥੇ ਸੇਵਾਦਾਰਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ। ਇਸ ਮੌਕੇ ਪ੍ਰੈਜ਼ੀਡੈਂਟ ਮਹੰਤ ਧੂਣੀ ਦਾਸ ਜੀ ਅਤੇ ਮੁਖੀਆ ਮਹੰਤ ਆਕਾਸ਼ ਮੁਨੀ ਜੀ ਉਚੇਚੇ ਤੌਰ ਤੇ ਪੁੱਜੇ, ਜਿਨ੍ਹਾਂ ਦਾ ਮਹੰਤ ਜਮਨਾ ਦਾਸ ਜੀ ਦੇ ਨਾਲ ਨਾਲ ਸਿੰਘ ਸਾਹਿਬ ਸੰਤ ਬਾਬਾ ਟੇਕ ਸਿੰਘ ਜੀ ਧਨੌਲਾ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਸਮੇਂ ਉਹਨਾਂ ਦੇ ਨਾਲ ਮਹੰਤ ਮਨਸਾ ਦਾਸ ਜੀ ਦੁੰਨੇਵਾਲਾ, ਮਹੰਤ ਭੀਮਦਾਸ ਜੀ ਮਾਹੀ ਨੰਗਲ, ਮਹੰਤ ਗਿਆਨਦਾਸ ਜੀ ਜੱਜਲ, ਮਹੰਤ ਸੋਹਣਦਾਸ ਜੀ ਬੀਜਾਨਗਰ, ਮਹੰਤ ਮਲਕੀਤ ਗਿਰ ਜੀ ਦਾਦੂ, ਮਹੰਤ ਸਿਕੰਦਰ ਗਿਰ ਜੀ ਕਲਾਲਵਾਲਾ, ਮਹੰਤ ਗੋਪੀਦਾਸ ਜੀ ਗਹਿਰੀ ਬੁੱਟਰ, ਬਾਬਾ ਤਰਮੁਖਦਾਸ ਜੀ ਲੰਗ, ਸੰਤ ਸ਼ੁਭਦੀਪ ਦਾਸ ਜੀ ਦੁੰਨੇਵਾਲਾ, ਮਹੰਤ ਸੀਤਾਰਾਮ ਜੀ ਖੋਖਰ, ਸੰਤ ਮੰਗਲਦਾਸ ਜੀ ਦੁੰਨੇਵਾਲਾ ਸਮੇਤ ਅਨੇਕਾਂ ਮਹਾਂਪੁਰਸ਼ ਅਤੇ ਡੇਰੇ ਦੇ ਸਮੂਹ ਸੇਵਾਦਾਰ ਹਾਜ਼ਰ ਸਨ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਮਹੰਤ ਸੋਹਣਦਾਸ ਜੀ ਬੀਜਾ ਨਗਰ ਅਤੇ ਮਹੰਤ ਸਿਕੰਦਰ ਗਿਰ ਜੀ ਕਲਾਲਵਾਲਾ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਮਹੰਤ ਜਮਨਾ ਦਾਸ ਜੀ ਵੱਲੋਂ ਕੀਤੇ ਜਾਂਦੇ ਉਪਰਾਲਿਆਂ ਦੀ ਭਰਵੀਂ ਸ਼ਲਾਘਾ ਵੀ ਕੀਤੀ। ਤਖਤ ਸ੍ਰੀ ਦਮਦਮਾ ਸਾਹਿਬ, Talwandi Sabho, ਜ਼ਿਲ੍ਹਾ ਬਠਿੰਡਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ
ਲੱਗ ਜੂ ਕਿਨਾਰੇ, ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ।
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਰਾਸ ਆਉਣਗੇ ਤੇਰੇ ਵੀ ਕਾਜ ਸਾਰੇ, ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ। ਬੇੜੀ ਆਪੇ ਤੇਰੀ
ਲੱਗ ਜੂ ਕਿਨਾਰੇ,
ਦਾਤੇ ਉੱਤੇ ਰੱਖ
ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਬੇੜੀ ਆਪੇ ਤੇਰੀ
ਲੱਗ ਜੂ ਕਿਨਾਰੇ, ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਕਰ ਕਿਰਪਾ ਤੂੰ ਲਾ ਲੈ ਚਰਨੀ,
ਕਰ ਕਿਰਪਾ ਤੂੰ ਲਾ ਲੈ ਚਰਨੀ,
ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ,
ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ।
ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ ਹੋ ਜਾਣਗੇ, ਤੇਰੇ ਵੀ ਵਾਰੇ ਨਿਆਰੇ। ਤੂੰ ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ, ਬੇੜੀ ਆਪੇ ਤੇਰੀ
ਲੱਗ ਜੂ ਕਿਨਾਰੇ। ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ। ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ,
ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ।
ਤੇਰੇ ਹੱਥ ਡੋਰ ਦਾਤਾ ਸਾਡੇ ਨਸੀਬਾਂ ਦੀ,
ਉਹ ਤੇਰੇ ਹੱਥ ਡੋਰ ਦਾਤਾ ਸਾਡੇ ਨਸੀਬਾਂ ਦੀ।
ਦੁੱਖਾਂ ਵਿੱਚ ਫੜੀ ਦਾਤਾ ਸਾਡੀ ਬਾਂਹ ਗਰੀਬਾਂ ਦੀ, ਤੇਰੇ ਹੱਥ ਡੋਰ ਦਾਤਾ ਸਾਡੇ ਨਸੀਬਾਂ ਦੀ। ਕਰ ਦੇਣਗੇ ਪਾਰ ਉਤਾਰੇ, ਕਰ ਦੇਣਗੇ ਪਾਰ ਉਤਾਰੇ। ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ,
ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ। ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ, ਬੇੜੀ ਆਪੇ ਤੇਰੀ ਲੱਗ ਜੂ ਕਿਨਾਰੇ। ਦਾਤੇ ਉੱਤੇ ਰੱਖ ਡੋਰੀਆਂ, ਦਾਤੇ ਉੱਤੇ ਰੱਖ ਡੋਰੀਆਂ।
ਕਰ ਕਿਰਪਾ ਤੂੰ ਲਾ ਲੈ ਚਰਨੀ,
ਕਰ ਕਿਰਪਾ ਤੂੰ ਲਾ ਲੈ ਚਰਨੀ।
ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ,
ਤੇਰੇ ਬਿਨਾ ਮੇਰਾ ਕੋਈ ਵੀ ਨਾ ਦਰਦੀ।
ਕਰ ਕਿਰਪਾ ਤੂੰ ਲਾ ਲੈ ਚਰਨੀ, ਤੇਰੇ ਬਿਨਾ ਮੇਰਾ ਕੋਈ ਨਾ ਦਰਦੀ। ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਹੋ ਜਾਣਗੇ ਤੇਰੇ ਵੀ ਵਾਰੇ ਨਿਆਰੇ, ਤੂੰ ਦਾਤੇ ਉੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਫਤਿਹ ਤੋਂ ਉਪਰੰਤ ਅੱਜ ਦਮਦਮਾ ਸਾਹਿਬ ਦੀ ਧਰਤੀ ਤੇ ਖਾਲਸਾ ਸਾਜਨਾ ਦਿਵਸ ਦੀ ਖੁਸ਼ੀ ਦੇ ਵਿੱਚ ਵਿਸਾਖੀ ਦੇ ਦਿਹਾੜੇ ਨੂੰ ਮਨਾਉਂਦੇ ਹੋਏ ਸਾਰੀਆਂ ਹੀ ਸੰਗਤਾਂ ਵੱਲੋਂ, ਇਲਾਕਾ ਨਿਵਾਸੀ ਸੰਗਤਾਂ ਵੱਲੋਂ ਵਿਸਾਖੀ ਦਾ ਦਿਹਾੜਾ ਮਨਾਇਆ ਗਿਆ। ਉਸ ਦੇ ਵਿੱਚ ਸਭ ਤੋਂ ਪਹਿਲਾਂ ਸਾਰੇ ਹੀ ਸਾਧੂ ਸਮਾਜ ਨੂੰ ਅਤੇ ਸਾਰੀਆਂ ਹੀ ਸੰਗਤਾਂ ਨੂੰ, ਦੁਨੀਆ ਭਰ ਦੇ ਕੋਨੇ-ਕੋਨੇ ਵਿੱਚ ਬੈਠੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਸ਼੍ਰੀਮਾਨ 108 ਸੰਤ ਮਹੰਤ ਬਾਬਾ ਜਮਨਾ ਦਾਸ ਜੀ ਅਤੇ ਇਹਨਾਂ ਦੇ ਸਹਾਇਕ ਸਾਰੇ ਹੀ ਸਾਧੂ ਮਹਾਤਮਾ ਵੱਲੋਂ ਵਿਸਾਖੀ ਦੇ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਉਸ ਤੋਂ ਉਪਰੰਤ 10 ਤਰੀਕ ਤੋਂ ਲੈ ਕੇ ਸ਼੍ਰੀਮਾਨ 108 ਸੰਤ ਬਾਬਾ ਜਮਨਾ ਦਾਸ ਜੀ Dera Dunnewala, ਇਹਨਾਂ ਦੇ ਉਪਰਾਲੇ ਦੇ ਸਦਕਾ, ਇਹਨਾਂ ਦੇ ਆਸ਼ੀਰਵਾਦ ਦੇ ਸਦਕਾ ਸਮੂਹ ਨਗਰ ਪਿੰਡ ਦੁੰਨੇਵਾਲਾ ਅਤੇ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਤਖਤ ਸ੍ਰੀ ਦਮਦਮਾ ਸਾਹਿਬ, ਜੋ ਕਿ ਸਿੱਖ ਧਰਮ ਦੇ ਪੰਜਵੇਂ ਤਖਤ ਹਨ, ਇਸ ਤਖਤ ਸਾਹਿਬ 'ਤੇ ਸ਼੍ਰੋਮਣੀ ਕਮੇਟੀ ਦੇ ਦੌਰਾਨ ਤਖਤ ਸਾਹਿਬ ਦੇ ਜੋ ਮੇਨ ਲੰਗਰ ਹੈ, ਮਾਤਾ ਸੁੰਦਰੀ ਜੀ ਦਾ ਜੋ ਲੰਗਰ ਹਾਲ ਹੈ, ਉਸ ਦੇ ਵਿੱਚ ਸ਼੍ਰੀਮਾਨ 108 ਮਹੰਤ ਬਾਬਾ ਜਮਨਾ ਦਾਸ ਜੀਆਂ ਵੱਲੋਂ ਅਤੇ ਨਗਰ ਨਿਵਾਸੀ, ਇਲਾਕਾ ਨਿਵਾਸੀ ਸੰਗਤਾਂ ਵੱਲੋਂ ਅਤੇ ਸਾਰੇ ਸਾਧੂ ਮਹਾਤਮਾ ਦੇ ਸਹਿਯੋਗ ਦੇ ਨਾਲ ਬਾਬਿਆਂ ਵੱਲੋਂ ਹਰ ਸਾਲ ਦੀ ਤਰ੍ਹਾਂ 10 ਤਰੀਕ ਤੋਂ ਲੈ ਕੇ 16 ਤਰੀਕ ਤੱਕ ਦਾ ਇਹ ਜੋ ਸਮਾਗਮ ਹੈ, ਸਮਾਗਮ ਦੇ ਵਿੱਚ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ ਹੈ। ਇਸ ਕਰਕੇ ਅਸੀਂ ਸਾਰੇ ਹੀ ਸਭ ਤੋਂ ਪਹਿਲਾਂ ਸ਼੍ਰੀਮਾਨ 108 ਮਹੰਤ ਬਾਬਾ ਜਮਨਾ ਦਾਸ ਜੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਧੰਨਵਾਦ ਕਰਦੇ ਹਾਂ, ਜੋ ਕਿ ਖੁਦ ਵੀ ਸਿੱਖ ਸਾਧ ਸੰਗਤ ਦੀ ਸੇਵਾ ਕਰਦੇ ਹਨ ਔਰ ਦੂਸਰਿਆਂ ਨੂੰ ਉਪਦੇਸ਼ ਦਿੰਦੇ ਹਨ, ਸੇਵਾ ਕਰਨ ਦਾ, ਲੰਗਰ ਲਾਉਣ ਦੇ ਉਪਦੇਸ਼ ਬਖਸ਼ਦੇ ਹਨ। ਸੋ ਇੰਨਾ ਕਹਿੰਦੇ ਹੋਏ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਬੋਲ ਸਾਚੇ ਦਰਬਾਰ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲਣਾ ਜੀ ਉਦਾਸੀਨ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਖਤ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵਿਖੇ ਖਾਲਸਾ ਸਾਜਨਾ ਦਿਵਸ ਨੂੰ ਮੁੱਖ ਰੱਖਦੇ ਹੋਏ ਵਿਸਾਖੀ ਦੇ ਦਿਹਾੜੇ ਤੇ ਸ਼੍ਰੀਮਾਨ 108 ਮਹੰਤ ਜਮਨਾ ਦਾਸ ਜੀ ਵੱਲੋਂ 10 ਤਰੀਕ ਤੋਂ ਲੈ ਕੇ ਜੋ ਮੇਨ ਲੰਗਰ ਹਾਲ ਹੈ ਮਾਤਾ ਸੁੰਦਰੀ ਜੀ, ਉਸ ਸਥਾਨ ਤੇ ਲੰਗਰ ਦੀ ਸੇਵਾ ਲਗਾਤਾਰ 10 ਤਰੀਕ ਤੋਂ ਲੈ ਕੇ 16 ਤਰੀਕ ਤੱਕ ਨਿਭਾਈ ਜਾ ਰਹੀ ਹੈ, ਜਿਨ੍ਹਾਂ ਦੇ ਸਹਿਯੋਗ ਵਿੱਚ ਸਾਡੇ ਗੁਰਭਾਈ ਮਹੰਤ ਭੀਮਦਾਸ ਜੀ, ਮਹੰਤ ਸਿਕੰਦਰ ਦਾਸ ਜੀ ਅਤੇ ਮਹੰਤ ਮਲਕੀਤ ਗਿਰ ਜੀ, ਸਾਰੇ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਸਾਡੇ ਸਤਿਕਾਰਯੋਗ ਗੁਰਭਾਈ ਮਹੰਤ ਜਮਨਾ ਦਾਸ ਜੀ ਦੀ ਦੇਖ ਰੇਖ ਹੇਠ ਇਹ ਸਾਰੇ ਲੰਗਰ ਦੀ ਸੇਵਾ ਚੱਲ ਰਹੀ ਹੈ, ਜਿਸ ਵਿੱਚ ਇਲਾਕਾ ਨਿਵਾਸੀ ਅਤੇ ਨਗਰ ਦੁੰਨੇਵਾਲੇ ਦੀਆਂ ਸੰਗਤਾਂ ਸਾਰਿਆਂ ਦੇ ਸਹਿਯੋਗ ਨਾਲ ਲਗਾਤਾਰ 10 ਤਰੀਕ ਤੋਂ ਲੈ ਕੇ 16 ਤਰੀਕ ਤੱਕ ਲੰਗਰ ਦੀ ਸੇਵਾ ਕੀਤੀ ਗਈ। ਅਸੀਂ ਇਸ ਦਿਹਾੜੇ ਦੀਆਂ ਸੰਗਤਾਂ ਨੂੰ ਅਤੇ ਮਹਾਂਪੁਰਸ਼ਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਇਸੇ ਹੀ ਤਰੀਕੇ ਨਾਲ ਹਰ ਸਾਲ ਦੀ ਤਰ੍ਹਾਂ ਸਾਡੇ ਮਹਾਰਾਜ ਬਾਬਾ ਜਮਨਾ ਦਾਸ ਜੀ ਸੇਵਾ ਕਰਵਾਉਂਦੇ ਆ ਅਤੇ ਅਸੀਂ ਇਹਨਾਂ ਨੂੰ ਮਹਾਰਾਜ ਜੀਆਂ ਨੂੰ ਵੀ ਇਸ ਸਮਾਗਮ ਦੀ ਵਧਾਈ ਦਿੰਦੇ ਹਾਂ। ਬੋਲ ਉਦਾਸੀਨ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੇ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ 9417036301 ਅਤੇ 98141 36301।